ਵੈਸੇ ਤਾਂ ਇਹ ਸਾਡੇ ਪਿੰਡਾਂ ਵਾਲੇ ਸਰਕਾਰੀ ਸਕੂਲ ਦੇ ਬੱਚਿਆਂ ਦੀ ਹਰ ਇੱਕ ਦੀ ਇੱਕੋ ਕਹਾਣੀ ਹੋਵੇਗੀ। ਹਰ ਇੱਕ ਦੀ ਕੋਈ ਨਾ ਕੋਈ ਵਿਖਿਆ ਜ਼ਰੂਰ ਹੋਵੇਗੀ। ਗੱਲ ਪੈਸਿਆਂ ਦੀ ਆ। ਜਦੋਂ ਸਾਡਾ ਬਚਪਨ ਬੀਤਿਆ ਹੈ, ਉਸ ਸਮੇਂ ਸਾਡਾ ਮਾਵਾਂ ਨਾਲ ਬਹੁਤ ਕੁੱਤ ਕਲੇਸ਼ ਰਹਿੰਦਾ ਸੀ। ਸਾਨੂੰ ਤਾਂ ਉਸ ਸਮੇਂ ਇੰਝ ਲੱਗਦਾ ਹੁੰਦਾ ਸੀ ਕਿ ਮਾਵਾਂ ਵੀ ਘਰ ਵਿੱਚ ਵੱਡੀਆਂ ਨੇ, ਮਾਵਾਂ ਕੋਲ ਵੀ ਪੈਸੇ ਹੁੰਦੇ ਹੋਣਗੇ। ਪਰ ਸਾਨੂੰ ਆਪ ਮਾਵਾਂ ਬਣਨ 'ਤੇ ਪਤਾ ਲੱਗਾ ਕਿ ਮਾਵਾਂ ਤਾਂ ਸਿਰਫ ਕੰਮ ਕਰਨ ਲਈ ਲਿਆਂਦੀਆਂ ਜਾਂਦੀਆਂ ਨੇ। ਮੈਂ ਮੇਰੀ ਮਾਂ ਕੋਲੋਂ ਕਾਪੀ ਪੈੱਨ ਲੈਣ ਲਈ ਪੈਸੇ ਮੰਗਦੀ ਤਾਂ ਉਸਨੇ ਕਹਿਣਾ ਕਿ ਉਸ ਕੋਲ ਨਹੀਂ ਹਨ, ਆਪਣੇ ਪਿਓ ਕੋਲੋਂ ਮੰਗੇ। ਅੱਗੋਂ ਫਿਰ ਪਿਓ ਤਾਂ ਬੱਬਰ ਸ਼ੇਰ ਹੁੰਦੇ ਸੀ, ਉਸ ਬਿੱਲੀ ਦੇ ਗਲ ਟੱਲੀ ਕੌਣ ਬੰਨ੍ਹੇ। ਪੰਜ ਚਾਰ ਦਿਨ ਸਕੂਲ 'ਚੋਂ ਕੁੱਟ ਖਾਣ ਤੋਂ ਬਾਅਦ ਫਿਰ ਇੱਕ ਦਿਨ ਘਰੇ ਕੁੱਟ ਖਾ ਕੇ ਫਿਰ ਕਾਪੀ ਲਈ ਪੰਜ ਰੁਪਏ ਮਿਲਦੇ ਸਨ। ਇੱਕ ਵਾਰ ਦੀ ਗੱਲ, ਸਾਡੇ ਸਕੂਲ ਵਿੱਚ ਇੱਕ ਮਹਿੰਦੀ ਦੇ ਡਿਜ਼ਾਇਨ ਵੇਚਣ ਵਾਲੇ ਭਾਈ ਆ ਗਿਆ। ਉਸ ਕੋਲ ਕਾਗਜ਼ ਦੇ ਕੁਝ ਡਿਜ਼ਾਇਨ ਜਿਹੇ ਬਣੇ ਹੋਏ ਸਨ। ਉਸ ਭਾਈ ਨੇ ਸਾਨੂੰ ਉਸ ਮੈਂ ਉੱਪਰ ਮਹਿੰਦੀ ਲਾ ਕੇ ਵਿਖਾਈ ਵੀ ਅਤੇ ਉਹ ਸਾਡੇ ਸਕੂਲ ਵਿੱਚ ਅੱਧੀ ਛੁੱਟੀ ਤੱਕ ਰੁਕਿਆ। ਅੱਧੀ ਛੁੱਟੀ ਵੇਲੇ ਕੁਝ ਕੁੜੀਆਂ ਤਾਂ ਘਰੋਂ ਪੈਸੇ ਲੈ ਆਈਆਂ ਜਿਨ੍ਹਾਂ ਨੂੰ ਮਿਲਦੇ ਹੋਣਗੇ, ਅਤੇ ਕਈਆਂ ਨੇ ਸਾਡੇ ਮੈਡਮ ਕੋਲੋਂ ਉਧਾਰ ਫੜ ਲਏ ਕਿ ਜਦੋਂ ਹੋਏ ਵਾਪਸ ਕਰ ਦੇਵਾਂਗੇ। ਮੈਂ ਚੁੱਪਚਾਪ ਆਪਣੇ ਬਸਤੇ ਕੋਲ ਬੈਠੀ ਵੇਖਦੀ ਰਹੀ। ਮੈਨੂੰ ਪੂਰਾ ਇਤਬਾਰ ਸੀ ਘਰਦਿਆਂ 'ਤੇ ਤੇ ਕਿ ਮੈਨੂੰ ਨਾ ਤਾਂ ਅੱਜ ਪੈਸੇ ਮਿਲਣੇ ਨੇ ਅਤੇ ਨਾ ਹੀ ਕਦੇ ਫਿਰ। ਟੀਚਰ ਨੂੰ ਵਾਪਸ ਕਰਨ ਲਈ ਵੀ ਮੈਂ ਕਿੱਥੋਂ ਦੇਵਾਂਗੀ? ਮੈਨੂੰ ਇੰਝ ਚੁੱਪਚਾਪ ਬੈਠੀ ਨੂੰ ਵੇਖ ਕੇ ਇੱਕ ਟੀਚਰ ਮੇਰੇ ਕੋਲ ਆਏ ਅਤੇ ਉਹ ਮੇਰੇ ਕਲਾਸ ਟੀਚਰ ਨੂੰ ਵੀ ਨਹੀਂ ਸਨ, ਫਿਰ ਵੀ ਉਹ ਮੇਰੇ ਕੋਲ ਆਏ, ਮੈਨੂੰ ਕਹਿਣ ਲੱਗੇ ਕਿ ਕੁੜੇ, ਤੂੰ ਨਹੀਂ ਲੈਂਦੀ, ਸਭ ਸਭ ਨੇ ਲੈ ਲਏ। ਉਹਨਾਂ ਦਾ ਨਾਮ ਪ੍ਰਕਾਸ਼ ਕੌਰ ਸੀ ਅਤੇ ਉਹਨਾਂ ਦਾ ਅੰਮ੍ਰਿਤ ਵੀ ਛਕਿਆ ਹੋਇਆ ਸੀ। ਬਹੁਤ ਭਲੇ ਸੁਭਾਅ ਦੇ ਮਾਲਕ ਸਨ ਉਹ। ਉਹਨਾਂ ਨੇ ਮੈਨੂੰ ਜ਼ਬਰਦਸਤੀ ਉਸ ਡਿਜ਼ਾਇਨ ਦਵਾ ਉਹ ਡਿਜ਼ਾਇਨ ਦਵਾ ਦਿੱਤੇ ਅਤੇ ਕਹਿਣ ਲੱਗੇ ਕਿ ਜੇਕਰ ਘਰਦਿਆਂ ਨੇ ਪੈਸੇ ਨਾ ਦਿੱਤੇ ਤਾਂ ਨਾ ਦੇਵੀਂ। ਮੈਂ ਚਾਈਂ ਚਾਈਂ ਘਰ ਆਈ ਅਤੇ ਘਰ ਆਉਣ ਸਾਰ ਆਪਣੀ ਮਾਂ ਕੋਲ ਗਈ ਅਤੇ ਜਦੋਂ ਮੈਂ ਮਾਂ ਨੂੰ ਉਹ ਡਿਜ਼ਾਇਨ ਦਿਖਾਏ ਤਾਂ ਮਾਂ ਨੇ ਮੈਨੂੰ ਬਿਨਾਂ ਕੁਝ ਪੁੱਛੇ ਦੱਸੇ ਪਹਿਲਾਂ ਤਾਂ ਕੁੱਟਿਆ ਅਤੇ ਫਿਰ ਉਹਨਾਂ ਡਿਜ਼ਾਇਨਾਂ ਨੂੰ ਰਸੋਈ ਦੀ ਛੱਤ ਉੱਤੇ ਸੁੱਟ ਦਿੱਤਾ, ਜਿਸ ਨੂੰ ਕੋਈ ਪੌੜੀ ਵੀ ਨਹੀਂ ਸੀ ਲੱਗੀ ਹੋਈ।
ਮੈਂ ਅਗਲੇ ਦਿਨ ਸਕੂਲ ਗਈ ਤੇ ਸਾਰੀ ਘਟਨਾ ਟੀਚਰ ਨੂੰ ਸੁਣਾ ਦਿੱਤੀ, ਤਾਂ ਉਹਨਾਂ ਨੇ ਮੇਰੇ ਸਿਰ 'ਤੇ ਹੱਥ ਫੇਰਦਿਆਂ ਜਾ ਕੇ ਕਲਾਸ ਵਿੱਚ ਬੈਠਣ ਲਈ ਕਿਹਾ। ਕੁਝ ਦਿਨਾਂ ਬਾਅਦ ਮਾਂ ਨੇ ਆਪ ਹੀ ਗੱਲ ਛੇੜ ਲਈ, ਤਾਂ ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ ਕਿ ਤੁਹਾਡਾ ਤਾਂ ਕੋਈ ਪੈਸਾ ਨਹੀਂ ਸੀ ਲੱਗਿਆ ਉਹਨਾਂ 'ਤੇ। ਫਿਰ ਮਾਂ ਬਹੁਤ ਪਛਤਾਈ ਕਿ ਬਿਨਾਂ ਗੱਲੋਂ ਕੁੜੀ ਕੁੱਟ ਸੁੱਟੀ, ਪਰ ਮੈਂ ਇਸ ਗੱਲ 'ਤੇ ਬਿਲਕੁਲ ਉਲਟ ਹਾਂ। ਹਾਂ, ਜੇਕਰ ਮੇਰੇ ਕੋਲ ਪੈਸੇ ਨਹੀਂ ਹੁੰਦੇ ਬੱਚੇ ਨੂੰ ਦੇਣ ਲਈ ਤਾਂ ਮਾਂ ਵੀ ਯਾਦ ਆਉਂਦੀ ਏ ਤੇ ਤਕਲੀਫ ਵੀ ਹੁੰਦੀ ਏ, ਪਰ ਮੈਂ ਆਪਣੇ ਬੱਚੇ ਨੂੰ ਕਦੇ ਕੁੱਟਿਆ ਨਹੀਂ। ਸਤਾਰਾਂ ਸਾਲ ਦਾ ਹੋ ਗਿਆ ਏ, ਪਰ ਮੈਂ ਅੱਜ ਤੱਕ ਕਦੀ ਨਹੀਂ ਮਾਰਿਆ ਏ। ਉਸ ਦੇ ਫੇਰ ਵੀ ਇੰਨਾ ਸਿਆਣਾ ਏ ਉਹ, ਮੇਰੇ ਸਾਹਾਂ ਵਿੱਚ ਸਾਹ ਲੈਂਦਾ ਹੈ। ਮੈਂ ਇਹ ਸੋਚਦੀ ਹਾਂ ਕਿ ਹੁਣ ਇਸ ਨੂੰ ਕੁੱਟੇ ਬਿਨਾਂ ਕਿਹੜਾ ਸਹੁੰ ਨਹੀਂ ਆਈ। ਸਗੋਂ ਮੈਂ ਇਹ ਗੱਲ ਮੇਰੀ ਮਾਂ ਨੂੰ ਵੀ ਕਾਫੀ ਵਾਰ ਸੁਣਾਈ ਏ ਕਿ ਤੁਸੀਂ ਸਾਨੂੰ ਬਿਨਾਂ ਗੱਲੋਂ ਕੁੱਟਦੇ ਸੁੱਟ ਕੁੱਟ ਸੁੱਟਦੇ ਸੀ, ਮੇਰੇ ਬੱਚੇ ਨੂੰ ਕਿਵੇਂ ਸਾਰੀ ਸਿਆਣਪ ਆ ਗਈ। ਇਹ ਪਰਮਾਤਮਾ ਵੱਲੋਂ ਬਖਸ਼ੇ ਗਏ ਬਹੁਤ ਕੀਮਤੀ ਤੋਹਫੇ ਹੁੰਦੇ ਨੇ, ਜੋ ਗੱਲ ਪਿਆਰ ਨਾਲ ਸਮਝਾ ਕੇ ਹੋ ਜਾਵੇ ਤਾਂ ਜੋ ਬੱਚੇ ਦੀ ਮਜਬੂਰੀ ਹੋਵੇ, ਉਸ ਦਾ ਕੁੱਟ ਕੇ ਕਿਵੇਂ ਹੱਲ ਨਿਕਲੂ। ਸੋ ਇੰਝ ਬੀਤਿਆ ਏ ਸਾਡਾ ਬਚਪਨ। ਮੈਂ ਤਾਂ ਹਰ ਇੱਕ ਮਾਂ-ਬਾਪ ਨੂੰ ਇਹੀ ਬੇਨਤੀ ਕਰਦੀ ਹਾਂ, ਜਿੰਨਾ ਚਿਰ ਬੱਚੇ ਆਪਣੇ ਵੱਸ ਨੇ, ਵਿਚਾਰਿਆਂ ਦੀ ਉਨਾ ਚਿਰ ਹੀ ਸਰਦਾਰੀ ਏ। ਬੇਗਾਨੇ ਵੱਸ ਪੈ ਕੇ ਤਾਂ ਉਹਨਾਂ ਨੂੰ ਕੰਮ ਕਰਨ ਵਾਲੀ ਮਸ਼ੀਨ ਹੀ ਸਮਝਿਆ ਜਾਂਦਾ ਹੈ। ਆਪਣੇ ਬੱਚਿਆਂ ਨੂੰ ਪਿਆਰ ਦਿਓ ਤੇ ਬਦਲੇ ਵਿੱਚ ਉਹਨਾਂ ਕੋਲੋਂ ਵੀ ਪਿਆਰ ਦੀ ਉਮੀਦ ਰੱਖੋ। ਧੰਨਵਾਦ ਜੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਬੜੇ ਪਿਆਰ ਨਾਲ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।